ਆਹ ਸਾਹਮਣੇ ਚੱਲ ਰਹੀ ਆ, ਬੰਦੇ ਪਿੱਛੇ ਚੈੱਕ ਕਰ ਰਹੇ ਆ। ਇਹਦਾ ਦੇਖੋ ਜੀ, ਇੰਨਾ ਹੀ ਤੋਰਾ ਲਊਗੀ ਇੱਥੇ ਡਿੱਗੇ ਕਰਕੇ, ਇਥੋਂ ਹੋਰ ਤਾਂ ਤੋਰਾ ਬਣਨਾ। ਗੋਰੀ ਓਏ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਗੱਲ ਕਰ ਰਹੇ ਹਾਂ ਸ਼ੋਹਪੁਰ ਦੇ ਏਰੀਏ ਬਾਰੇ। ਮਸ਼ੀਨਾਂ ਆ ਗਈ ਜੀ ਬਹੁਤ ਇੱਥੇ, ਤਕਰੀਬਨ ਮਸ਼ੀਨਾਂ ਚੱਲ ਰਹੀਆਂ, ਮੇਰੇ ਹੱਥ ਪੰਜ ਛੇ ਮਸ਼ੀਨਾਂ ਚੱਲ ਰਹੀਆਂ ਲਾਗੇ ਲਾਗੇ। ਤੇ ਇੱਧਰ ਗੋਰਾ ਬਾਈ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਡਰਾਈਵਰ ਸਾਹਿਬ, ਇੱਕ ਵੀਰ ਨੇ ਸਾਡੇ ਨੇ ਕਮੈਂਟ ਕੀਤਾ ਕਿ ਗੋਰੀ ਨਹੀਂ ਆਇਆ ਤੁਹਾਡੇ ਨਾਲ, ਗੋਰੀ ਆਪਣੇ ਨਾਲ ਹੀ ਹੈ। ਤੇ ਅੱਜ ਬਾਕੀ ਆਪਣੇ ਨਾਲ ਹੀ ਹੁਣ ਰਹੂਗਾ ਜਿੰਨਾ ਚਿਰ ਦੋ ਚਾਰ ਦਿਨ ਜਿੰਨੇ ਮਸ਼ੀਨ ਲੱਗਿਆ, ਫਿਰ ਉਹ ਤੋਂ ਬਾਅਦ ਆਪਾਂ ਦੇਖਾਂਗੇ। ਅੱਜ ਥੋੜ੍ਹੀ ਜੀ ਆਪਣੀ ਕੰਡੀਸ਼ਨ ਮਾੜੀ ਹੋ ਗਈ ਆ, ਕਿਉਂਕਿ ਆਪਾਂ ਕੰਮ ਚਲਾਇਆ ਦੂਸਰਾ, ਅੱਜ ਥੋੜ੍ਹੀ ਜਿਹੀ ਫਲਟ ਪੈ ਗਈ, ਖੜਤ ਪੈ ਗਈ ਫੀਡਰ ਚੈਨ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਕਾਲੇ ਹੋਣਾ ਪਿਆ। ਬਾਕੀ ਜੀ ਗੱਲ ਹੈ ਕਿ ਝੋਨੇ ਤਕਰੀਬਨ ਡਿੱਗੇ ਹੀ ਆ, ਤੇ ਆਪਣੀ ਮਸ਼ੀਨ ਦਾ ਤੁਸੀਂ ਤੋਰਾ ਚੈੱਕ ਕਰ ਸਕਦੇ ਹੋ ਡਿੱਗੇ ਝੋਨੇ 'ਚ ਕਿਸ ਤਰੀਕੇ ਦਾ ਹੈਗਾ। ਤੇ ਗੱਲ ਇਹ ਵੀ ਹੁਣ ਤੁਸੀਂ ਏਰੀਆ ਤੁਹਾਨੂੰ ਦਿਖਾਉਂਦੇ ਆ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਝੋਨਾ ਹੀ ਝੋਨਾ ਆ। ਦੇਖੋ ਇੱਧਰ ਨੂੰ ਇੱਧਰ ਨੂੰ ਵੱਢਿਆ ਆਪਾਂ ਇਹਨੂੰ ਕਰਕੇ, ਤੇ ਇੱਧਰ ਤਕਰੀਬਨ ਝੋਨਾ ਹੀ ਆ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਤਕਰੀਬਨ ਲੱਖਾਂ ਦੇ ਕਿੱਲਿਆਂ ਦੇ ਹਿਸਾਬ ਨਾਲ ਹੈਗੇ ਆ। ਆ ਮਸ਼ੀਨ ਆਪਣੀ ਚੱਲ ਰਹੀ ਆ ਹੁਣ ਦਸਵੇਂ, ਯਾਨੀ ਕਿ ਦਸਵੇਂ ਵਿਗੇ ਦੇ ਘੇਰੇ ਦੇ ਵਿੱਚ ਚੱਲ ਰਹੀ ਆ। ਤੇ ਆਪਾਂ ਪਹਿਲੇ ਉੱਧਰ ਕਿੰਨੇ ਵੱਢ ਕੇ ਆਏ? ਅੱਠ ਕਿ ਨੌ ਵੱਢ ਕੇ ਆਏ?
ਨੌ।
ਨੌ ਉੱਥੇ ਵੱਢ ਕੇ ਆਏ। ਜਾਂ ਥੋੜ੍ਹੀ ਖੜਤ ਪਈ ਆ ਸਾਡੀ ਮਸ਼ੀਨ ਨੂੰ, ਤਿੰਨ ਕੁ ਘੰਟਿਆਂ ਦੀ ਪਈ ਆ, ਤੇ ਯਾਨੀ ਕਿ ਅੱਜ ਪੱਚੀ ਕੁ ਵਿੱਘਾ ਦੇ ਪੱਚੀ ਬਾਈ ਦੇ ਐਵਰੇਜ ਤੇ ਰਹਿ ਜਾਂਗੇ। ਚਲੋ ਜੋ ਵੀ ਕਿਸਮਤ ਚ ਮਿਲੂਗਾ। ਤੇ ਉਹ ਤੈਨੂੰ ਕਹਿੰਦਾ ਸੀ ਉਹ ਬਿੱਲੀ,
ਕੌਣ? ਕਿਹੜਾ?
ਉਹ ਜਿੱਥੇ ਕੋਲ ਭਈਆ ਖੜਾ ਰਿਹਾ।
ਉਹ ਕੋਈ ਨਾ, ਕੁਛ ਨਹੀਂ ਖਾਏ।
ਹਾਂ, ਨਹੀਂ ਉਹਨੂੰ ਪੁੱਛਿਆ ਨਹੀਂ, ਗੱਲ ਨਹੀਂ ਕੀਤੀ, ਆਡਾ ਉੱਡਾ ਡਿੱਗਾ ਜਾਂ ਖੜਾ।
ਡਿੱਗੇ ਦਾ ਦੋ ਹਜ਼ਾਰ ਹੈ, ਖੜੇ ਦਾ ਬਾਰਾਂ ਸੌ।
ਹੂੰ। ਨਹੀਂ ਉਹ ਤਾਂ ਗੱਲ ਠੀਕ ਹੈ ਵੀ ਜਦੋਂ ਤੂੰ ਮਸ਼ੀਨ ਲਾਈ ਆ ਤੇ ਮਾੜਾ ਮੋਟਾ ਵਿੱਚ ਰੋਲਾ ਪਾਉਣਾ ਹੁੰਦਾ ਕਿ ਨਹੀਂ ਵੀ ਡਿੱਗਾ?
ਉਹ ਗੱਲ ਕਰਕੇ ਵਾੜੀ ਦਾ।
ਗੱਲ ਕਰਦੇ ਨਾ, ਕੀ ਆਂਦਾ ਸੀ ਉਹ?
ਹੂੰ। ਮੈਂ ਡਿੱਗੇ ਰਹਿਣਾ ਹੀ ਦੋ ਹਜ਼ਾਰ, ਉਹ ਪੰਦਰਾਂ ਹਜ਼ਾਰ ਮੈਂ ਦੇ ਦੀ।
ਨਹੀਂ ਕੋਈ ਮੁਕਾਇਆ ਜੀ ਕਿਵੇਂ, ਉਹਨੂੰ ਗੱਲ ਹੀ ਦੱਸੀ ਵੀ ਡਿੱਗੇ ਦੇ ਇੰਨੇ ਲੱਗਣੇ ਨੇ।
ਇਹ ਇਹ ਯਾਰ ਆਈ।
ਆ ਹੁਣ ਜਿਹੜਾ ਭਾ ਵੱਡਾ, ਗੱਲ ਕੀਤੀ ਕੋਈ?
ਇਹ ਤੂੰ ਆ ਗੱਲ ਕਰਨ ਬਈ। ਤੂੰ ਆ।
ਗੱਲ ਨਹੀਂ ਮੈਂ ਕੀਤੀ, ਮੈਂ ਕਿਹਾ ਤੁਸੀਂ ਮੁਕਾਈ ਫਿਰਦੇ ਹੋ, ਆਂਦਾ ਮੇਰੇ ਡਰਾਈਵਰ ਨਾਲ ਬਾਤ ਹੋ ਗਈ ਹੈ।
ਹਾਂ, ਉਹਨੇ ਤੈਨੂੰ ਛੰਡਤਾ, ਤੂੰ ਸਾਨੂੰ ਛੰਡਤਾ ਹੀ।
ਹੋਰ ਨਾ ਮੈਂ ਕਿਹਾ ਚਲ ਠੀਕ ਹੈ, ਬਾਤ ਹੋ ਗਈ। ਕੀ ਬਾਤ ਹੋਈ ਤੁਹਾਡੀ ਦੋਨੋਂ ਵਿੱਚ?
ਬਾਅਦ ਇਹ ਹੋਈ ਵੀ ਕਹਿੰਦਾ ਜਿਵੇਂ ਮੈਂ ਟਰੈਕਟਰ ਚਲਾ ਮਗਰ ਮਸ਼ੀਨ ਲਾਇਆ ਉਹਦੇ।
ਹੋਰ ਕੋਈ ਗੱਲ ਨਹੀਂ? ਡਿੱਗੇ ਡੁੱਗੇ ਦੀ ਕੋਈ ਗੱਲ ਨਹੀਂ ਹੋਈ?
ਨਾ ਨਾ ਨਾ, ਹਾਂ ਗੱਲ ਗੱਲ ਹੀ ਹੋਈ ਵੀ ਕਿਤੇ ਲਈਆਂ ਲਈ ਆਈ ਜਾਂਦੀ ਏ।
ਅੱਛਾ, ਵੀ ਇੱਧਰੋਂ ਇੱਧਰੋਂ ਜਾਂਦਾ ਰਸਤਾ, ਇੱਧਰ ਦੀ ਲਈ ਆਈ, ਕੱਲੀ ਇਹੀ ਗੱਲ ਹੋਈ ਹੈ।
ਹੂੰ, ਤੇ ਉਹ ਟਾਵਰ ਨਹੀਂ, ਉਹ ਡੀਪੀ ਨਿਸ਼ਾਨੀ ਦੱਸੀ।
ਅੱਛਾ, ਵੀ ਉੱਥੇ ਲੈ ਆਈ। ਅੱਛਾ ਜੀ, ਇੱਧਰ ਮੈਨੂੰ ਲੱਗਦਾ ਡਿੱਗਾ ਉਹ ਪਰਲਾ ਵੀ ਆਂਦਾ ਹਨਾ। ਚਲਾ ਉਹਨੂੰ ਪੁੱਛ ਕਈ ਹੋਰ ਕੌਣ ਸਾ ਕਾਟਣਾ ਆ ਜਾ ਉੱਧਰ ਨਹੀਂ ਆ ਕੇ ਤੇ ਫਿਰ ਇੱਧਰ ਨੂੰ ਆ ਚੱਲੀ, ਤੇ ਮੈਂ ਉਸ ਡੈਰੀ ਡੂਰ ਲਿਆਉਣਾ
ਇਧਰ ਲੱਗ ਗਿਆ, ਇੱਥੇ ਆਵਣ ਦੇ, ਇੱਥੇ ਆਵਣ ਦੇ, ਇੱਥੇ ਆਵਣ ਦੇ, ਇੱਧਰ ਆ।
ਤੈਨੂੰ। ਇੰਨਾ ਹੀ ਛੱਡ ਕੇ ਆਏ ਜੀ, ਤਾਂ ਹੀ ਇਹਨੇ ਇੱਥੇ ਆਉਣਗੇ।
ਉਹ ਪਰਲਾ ਬਿੱਲ ਜ਼ਿਆਦਾ ਨਹੀਂ ਪਿਆ ਰਿਹਾ, ਉਹ
ਕਿਹੜੀ ਉਹਨਾਂ ਹੀ ਤੋਂ ਰਹਿੰਦਾ ਵਾ, ਉਹ ਤਾਂ ਜ਼ਿਆਦਾ।
ਉਹਦਾ ਖੜੇ 'ਚ ਜ਼ਿਆਦਾ ਤਾਂ ਆਪਣਾ ਡਿੱਗੇ ਝੋਨਾ ਹਨਾ।
ਹਾਂ,
ਹੁਣ ਤੂੰ ਕੀ ਕਹਿੰਦਾ, ਅੱਜ ਆਪਾਂ ਚੈਨ ਬਦਲਦੀ ਕਿ ਕਿਵੇਂ?
ਉਹ ਕਹਿੰਦਾ ਤੀਜੇ ਕਦੇ ਹਰ ਦੋ ਚਾਹੀਦਾ ਨਾ ਉਹਨਾਂ ਆਪਣਾ ਦੂਜੇ ਤੋਂ ਰਹਿ।
ਹਾਂ ਨਹੀਂ, ਤੂੰ ਕਹਿੰਦਾ ਹੁਣ ਚੈਨ ਇਵੇਂ ਚੱਲਣ ਦੀ ਹੈ?
ਨਹੀਂ ਬਦਲਣਾ, ਮੈਂ ਨਹੀਂ ਆਖਦਾ ਬਦਲਣਾ ਬਦਲਣੀ
ਹਾਂ, ਬਦਲਣੀ ਪੈਣੀ ਹੈ। ਬਦਲ ਯਾਰ, ਮਾੜਾ ਮਾੜਾ ਪਾਲਾ ਸੇਕ ਲਾਂਗੇ, ਬਸ ਬਦਲੀ ਜਾਣੀ ਹੈ।
ਹੈ।
ਮਾੜਾ ਮਾੜਾ ਪਾਲਾ ਸੇਕੀ ਜਾਂਗੇ ਨਾਲ ਨਾਲ।
ਬਦਲਣਾ ਬਦਲਣਾ। ਮੈਂ ਪਹਿਲਾਂ ਮੋਬਾਈਲ ਲੈ ਗਿਆ।
ਬਾਕੀ ਡਰਾਈਵਰ ਆ, ਬੰਦਾ ਚੰਗਾ, ਮਸ਼ੀਨ ਦਾ ਤੋਰਾ ਦਿੰਦਾ ਪੂਰਾ। ਪਿਛਲਾ ਸਹੀ ਹੈ।
ਇਹ ਡਿੱਗਾ ਕਿਵੇਂ ਟੇਢਾ ਹੀ ਬਣਾ ਹੈ।
ਹਾਂ,
ਪਿਛਲਾ ਡਿੱਗਾ ਮੈਂ ਇੱਕ ਮਿੰਟ ਹੱਟੀ ਪਵਿਆ।
ਇਸ ਤਰ੍ਹਾਂ ਤੋਰਾ ਦੇਵੇ ਮਸ਼ੀਨ, ਇਸ ਤਰ੍ਹਾਂ ਲਵੇ। ਬਾਕੀ ਇੱਥੇ ਪਤਾ ਲੱਗਦਾ ਇੰਜਣ ਨੂੰ ਮੈਨੂੰ ਕੁਝ ਮਿਲਦਾ ਪਿਆ ਤੋਰਾ ਹਨਾ, ਪਤਾ ਲੱਗਦਾ ਨਾ। ਤੇ ਬਾਕੀ ਜੇਕਰ ਆਪਣਾ ਜਿਵੇਂ ਚੈਨ ਚੂਨ ਜੇਗੀ ਕੰਮ ਸਹੀ ਹੋਣ, ਜੇ ਹੁਣ ਫਲੈਟ ਫੂਟ ਟਾਇਰ ਟੂਟ ਹੋਇਆ ਹੋਵੇ ਆਪਣਾ ਮਸ਼ੀਨ, ਇਹ ਨਹੀਂ ਪਤਾ ਕਿ ਖੜੇ ਚੱਲਦੀ ਵੀ ਡਿੱਗੇ ਚੱਲਦੀ ਪਈ ਹੈ, ਨਹੀਂ ਨਾ ਪਤਾ ਲੱਗਦਾ। ਬਈ ਇਹੀ ਆਪਣੇ ਥੋੜੀ ਹੈਗੀ ਹੈ ਖਾਸੀਅਤ
ਹੁਣ ਤੈਂ ਤਾਂ ਨਾ ਨਾ ਲਈ ਯਾਰ, ਚੱਲੀ ਜਾਂਦੀ ਵਧੀਆ, ਵਧੀਆ ਚੱਲੀ ਨਾ।
ਕਿ ਚੱਲੀ ਤਾਂ ਜਾਂਦੀ, ਚੈਨ ਬਦਲਣੀ ਤਾਂ ਪੈਣੀ ਹੈ।
ਉਹ ਪਹਿਲਾਂ ਹੁਣ ਤਾਂ ਨਾ ਆਹ
ਹੁਣ ਨਹੀਂ, ਹੁਣ ਨਹੀਂ ਚੈਨ ਦਾ ਨਾਂ ਲੈਣਾ ਆਪਾਂ, ਹੁਣ ਤਾਂ ਥੋੜਾ ਨਾਂ ਲਈ ਜਾਣਾ। ਆਹ ਬੋਧੀ ਕਦੋਂ ਵੱਢੇਗਾ ਆ ਗਏ?
ਇਹ ਲਾਸਟ
ਉਹ ਬਿੱਲੀ ਗਰਮ ਹੀ ਪਰਲਾ, ਉਹ ਜਿਹੜਾ ਆਵਣ ਵਾਲਾ ਹਨਾ, ਗੁੱਸੇ ਜੇ ਮਾੜਾ ਆ।
ਕਿਹੜਾ?
ਉਹ ਆਂਦਾ ਮੇਰੇ ਜਿੱਡਾ ਕੋਈ ਨਹੀਂ, ਆਪਣਾ ਦਾ ਮੇਰੇ ਜਿੱਡੇ ਆਂਦਾ, ਮੇਰੇ ਨਾਲ ਦਾ ਕੋਈ ਨਹੀਂਗਾ ਬੰਦਾ। ਆਪਾਂ ਜੀ ਜਦੋਂ ਦੇ ਮਸ਼ੀਨ ਇੱਥੇ ਚਲਾ ਰਿਹਾ ਝੋਨੇ ਤੇ, ਪਿਛਲੇ ਏਜੰਟਾਂ ਦੀ ਗੱਲ ਛੱਡੋ, ਇਸ ਏਰੀਏ 'ਚ ਆਪਾਂ ਨੂੰ ਜ਼ਿੰਦਗੀ 'ਚ ਪਹਿਲੀ ਵਾਰ ਏਜੰਟ ਚੰਗਾ ਮਿਲਿਆ ਜੀ, ਜਿਹੜਾ ਇਸ ਸਾਲ ਜਿਹਨੂੰ ਮਸ਼ੀਨ ਦਿੱਤੀ ਆਪਾਂ। ਪਿਛਲਾ ਤਾਂ ਬੰਦਾ ਠੀਕ ਠਾਕ ਸੀ, ਥੋੜਾ ਜਿਹਾ ਉਦਾਂ ਦਾ ਹੀ ਬੰਦਾ, ਇਹ ਬਹੁਤ ਵਧੀਆ ਏਜੰਟ ਹੈ। ਤੇ ਇਹ ਜੀ ਇਹਨੇ ਕਿਹਾ ਕਿ ਮੈਂ ਤੁਹਾਨੂੰ ਨਹੀਂ ਕੁਝ ਕਹਿਣਾ, ਤੁਸੀਂ ਆਪ ਵਿੱਘੇ ਲਿਖਣੇ ਆ, ਆਪ ਹੀ ਤੁਸੀਂ ਖੇਤ ਦੇਖਣਾ, ਆਪ ਹੀ ਖੇਤ ਨਾਲ ਗੱਲਬਾਤ ਕਰਨੀ ਆ ਕਿ ਕਿਵੇਂ ਆ ਡਿੱਗੇ ਖੜੇ ਦੀ, ਮੈਂ ਤੁਹਾਨੂੰ ਇਹਦੇ ਬਾਰੇ ਕੀ ਨਹੀਂ ਕਹਿਣਾ। ਤੇ ਏਜੰਟ ਆਇਆ ਨਹੀਂ, ਆਪਣੇ ਆਪ ਗਾਹਕ ਆਈ ਜਾਂਦੇ ਆ, ਜਿਵੇਂ ਜਿਵੇਂ ਕਿਤੇ ਕਿਤੇ ਵੱਢੀ ਜਾਂਦੇ ਆ, ਉਵੇਂ ਵੀ ਆਈ ਜਾਂਦੇ ਆ। ਏਜੰਟ ਦੀ ਆਪਾਂ ਇਹ ਇੱਥੇ ਚੜ੍ਹੀ ਮਸ਼ੀਨ ਚੜ੍ਹ ਜਾਏਗੀ। ਏਜੰਟ ਦੀ ਇਹ ਸਿਫਤ ਕਰ ਰਹੇ ਆ ਕਿ ਉਹ ਬੰਦੇ ਨੇ ਵੇਲਾ ਜ਼ਿੰਦਗੀ ਦੇ ਵਿੱਚ ਪਹਿਲਾ ਏਜੰਟ ਆਪਾਂ ਨੂੰ ਮਿਲਿਆ ਜਿਹਨੇ ਆਪਾਂ ਨੂੰ ਟੈਂਕੀ ਫੁੱਲ ਕਰਾਤੀ ਆ। ਤੀਹ ਹਜ਼ਾਰ ਦਾ ਡੀਜ਼ਲ ਪਿਆ ਤੇ ਉਹਨੇ ਬੰਦੇ ਨੇ ਟੈਂਕੀ ਫੁੱਲ ਕਰਾ ਦਿੱਤੀ। ਹੁਣ ਆਪਾਂ ਨੂੰ ਪਿੱਛੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਮਸ਼ੀਨ ਦੇ ਮਗਰ ਡੀਜ਼ਲ ਲੈਣ ਦੀ ਜਾਂ ਕਿਸੇ ਤਰ੍ਹਾਂ ਦੀ। ਆਪਾਂ ਟੌਰ ਨਾਲ ਹੁਣ ਘੁੰਮ ਰਹੇ ਹਾਂ। ਕਿੰਨੇ ਦਾ ਕੱਢ ਜਾਏਗਾ ਤੇਲ ਆਪਣਾ?
ਹਾਂ, ਚੁੰਮੀ।
ਕੀ ਆਂਦਾ?
ਚੁੰਮੀ ਚੁੰਮੀ ਮੰਗਦਾ ਹੈ।
ਚੁੰਡੀ ਚੁੰਮੀ ਕੀ ਕਰਨੀ ਹੈਂ?
ਚੁੰਮੀ। ਹਾਂ।
ਸਾਫਾ।
ਨਹੀਂ ਤਾਂ ਚੁੰਮੀ ਦਾ ਨਾਲ ਹੈ।
ਚੁੰਮੀ ਦੇ ਕੇ ਆ ਫਿਰ ਜਾ। ਤੇ ਹੁਣ ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਿਆ ਘੁੰਮ ਰਹੇ ਵਧੀਆ ਨਜ਼ਾਰਿਆਂ ਨਾਲ, ਤੇ ਆਪਾਂ ਨੂੰ ਕੋਈ ਤੇਲ ਦੀ ਟੈਨਸ਼ਨ ਨਹੀਂ ਕਿ ਤੇਲ ਤੇ ਮੈਨੂੰ ਲੱਗਦਾ ਤੇ ਲਗਭਗ ਕੱਢ ਜਾਊਗਾ ਪੰਜ ਛੇ ਦਿਨ, ਕਿਉਂਕਿ ਤੀਹ ਹਜ਼ਾਰ ਦਾ ਤੇਲ ਬਹੁਤ ਹੁੰਦਾ ਹੈ। ਤੇ ਆਪਾਂ ਜੇ ਵਿੱਘੇ ਵੀ ਉਹ ਹਿਸਾਬ ਨਾਲ ਤੀਹ, ਇੱਥੇ ਤੀਹ ਹਜ਼ਾਰ ਨਾਲ ਸੌ ਵਿੱਘਾ ਥਾਂ ਵੱਢੂਗੀ, ਤੇ ਇੱਕ ਹੋਰ ਟੈਂਕ ਭਰਾ ਲਵਾਂਗੇ, ਤਿੰਨ ਟੈਂਕ ਲੱਗਣਗੇ ਤੇ ਤਿੰਨ ਸੌ ਵਿੱਘਾ ਹੋਊਗਾ। ਜੇ ਦੋ ਲਾਏ ਤਾਂ ਦੋ ਸੌ ਵਿੱਘਾ ਹੋਊਗਾ। ਟੈਂਕਾਂ ਦੇ ਹਿਸਾਬ ਨਾਲ ਵਿੱਘੇ ਹੋਣਗੇ। ਇੱਥੇ ਜੀ ਗੱਲ ਇੱਕ ਹੋਰ ਆ ਕਿ ਇੱਥੇ ਤੁਹਾਨੂੰ ਦੱਸਦੇ ਹੁਣ ਜਿਵੇਂ ਕਿ ਆਪਾਂ ਵਢਾਈ ਕਰਨਾ ਇੱਥੇ ਝੋਨੇ ਦੀ। ਪਿੱਛੇ ਚੈੱਕ ਦਾਣੇ ਵੀ ਚੈੱਕ ਕਰ ਸਕਦੇ, ਕੋਈ ਦਾਣਾ ਬਿਲਕੁਲ ਹੀ ਨਹੀਂ ਆ ਰਿਹਾ ਇਹਦਾ ਕਰਮ ਵਾਲੀ ਦਾ। ਹੁਣ ਏਜੰਟ ਨੇ ਸਾਨੂੰ ਇਹ ਗੱਲ ਕਿਹਾ ਕਿ ਤੁਸੀਂ ਕਿਸਾਨ ਨੂੰ ਦੱਸਣਾ ਕਿ ਤੇਰਾ ਡਿੱਗਾ ਖੜਾ, ਮੈਂ ਇਹਦੇ 'ਚ ਅਸੀਂ ਨਹੀਂ ਕਹਿਣਾ, ਤੇ ਅਸੀਂ ਤਾਂ ਬਾਅਦ ਵਿੱਚ ਤੁਹਾਡਾ ਸਾਫ਼ ਕਰਾਂਗੇ। ਹੁਣ ਜੇ ਇੱਕ ਜੇਕਰ ਆ ਦਿਖਾਉਂਦੇ ਆ ਤੁਹਾਨੂੰ, ਜਿਵੇਂ ਆਹ ਝੋਨਾ ਸਾਹਮਣੇ ਡਿੱਗਾ ਖੜਾ ਜਾਂ ਇਹ ਡਿੱਗਿਆ ਚ ਨਹੀਂ ਗਣੀਚਣਾ ਜੀ, ਇਹ ਖੜਾ ਚ ਗਣੂਗਾ, ਕਿਉਂਕਿ ਇਹਦਾ ਰੁੱਖ ਡਿੱਗੇ ਖੜੇ ਵਾਲਾ ਹੀ ਹੈ, ਪੂਰਾ ਡਿੱਗਾ ਨਹੀਂ ਹੈਗਾ। ਇਹਦੇ ਬਾਅਦ ਪੁੱਛੇ ਕਿਤੇ ਜਾਣਾ ਹੈਂ? ਮੋਬਾਈਲ ਥੋੜਾ ਪੁੱਛਣਾ
ਏਜੰਟ ਪੁੱਛਣਾ ਆਪਾਂ
ਕਿਹਨੂੰ?
ਏਜੰਟ ਨੂੰ।
ਇਹ ਲਾ ਫੋਨ ਆ ਫੜ।
ਲਾ ਦੇ। ਅਨੂ ਮੋਬਾਈਲ ਤੇ ਨਾ ਮੋਬਾਈਲ ਤੇ ਖੂਸੀ ਵਾਕਿਆ ਠਰਗਾ।
ਮੱਝਾਂ ਫੇਰ ਮੱਝਾਂ ਕੋਲ ਆ ਗਿਆ ਫੇਰ ਮੱਝਾਂ ਮਾਰਦੀਆਂ ਨੇ। ਆ ਕਰ ਗੱਲ। ਹੋਰ ਜੀ
बढ़िया। ओ भैया, ਹੁਣ किसका काटना है?
ਮੇਰੇ ਵਾਦੇ
बस एक रहेगा टुकड़ा।
ਲੋੜਾ ਲਵੋ। ਹੁਣ ਇੱਕ ਵਿੱਘਾ ਬਚਾ ਵੀ
ठीक ठीक है।
ਬੰਦੇ ਕੋ ਭੇਜ ਦੇ ਇਧਰ।
Thank you.
क्या बोल रहा ਬੰਦਾ?
पाँच मिनट रुको, मैं तुम्हें बता रहा
ਨਹੀਂ, ਹੁਣ ਕੀ ਆਂਦਾ ਤੈਨੂੰ?
है, पाँच मिनट रुको, मैं बताता हूँ।
ਪੰਜ ਮਿੰਟ ਰੋਕ ਕੇ ਬਤਾਏਗਾ ਤੇ ਉਦੋਂ ਨੂੰ ਫਿਰ ਵੱਢਿਆ ਜਾਣਾ। ਇਹ ਇਹ ਨਾ ਕਿ ਚੈਨ ਚੋਂ ਟਾਈਮ ਨਾਲ ਕੇ ਪਾ ਲਓ ਜਾ ਕੇ।
ਇਹਨੂੰ ਰਾਹ ਦੇਣਾ,
ਹੈਂ, ਕਿਵੇਂ ਤੈਨੂੰ ਵੀ ਲੱਗਦਾ?
ਇਹਨੂੰ ਰਾਹ ਦੇਣਾ। ਹਾਂ, ਤੁਸੀਂ ਦੋਨਾਂ ਚਾਹ ਵਾਲਾ ਕੰਮ ਨਿਬੇੜ ਲਓ।
ਹੂੰ, ਚਲੋ ਪਾ ਲਾਂਗੇ ਫਿਰ ਜੇ ਪਾਣੀ ਵੀ ਤਾਂ ਠੀਕ ਹੈ ਕਿ ਨਹੀਂ?
ਪਾਣੀ ਪੀ ਤਾਂ ਪੱਕੀ ਪਾਣੀ ਹੈ।
ਪਾਣੀ ਯਾਰ ਪਾ ਯਾਰ, ਇੱਕ ਫਲੈਟ ਕਾ ਦੇ, ਇੱਕ ਚੈਨ ਪਾ ਦੇ ਤੇ ਤੈਨੂੰ ਚਾਬੀ ਪਾਣਾ ਨਹੀਂ ਸੀਜ਼ਨ ਚ ਫੜਨ ਦੀ ਲੋੜ ਪੈਣੀ। ਇਹ ਤੈਨੂੰ ਦੱਸਤਾ ਮੈਂ। ਚਾਰ ਪੈਸੇ ਮੇਰੇ ਬਣ ਜਾਣਗੇ, ਤੁਸੀਂ ਵੀ ਸੌਖੇ ਰਹੋ ਜੀ। ਜਦੋਂ ਤੈਨੂੰ ਪਤਾ ਭੁੱਖ ਭੁੱਖ ਦੇ ਓਵਰ ਟਾਈਮ ਵਿੱਚ ਆਪਣਾ ਕੰਮ ਨਿਬੜਦਾ। ਕੱਲ ਵੀ ਹੋਈ ਤੇ ਅੱਜ ਵੀ ਹੋਈ ਏ। ਪਹਿਲਾਂ ਇਹ ਨਹੀਂ ਕਿ ਭੁੱਖ ਦਾ ਪਿਆ ਟਾਈਮ ਹੋ ਗਿਆ, ਓਵਰ ਟਾਈਮ ਦੇ ਵਿੱਚ ਕੰਮ ਹੋਣਾ ਆਪਣਾ।
ਜਿਵੇਂ ਹੁਣ ਅੱਜ ਕਿੰਨੇ ਸਾਢੇ ਦਸ ਵਜੇ ਕੰਮ ਬਣਿਆ ਹਨਾ, ਤੇ ਦੋ ਵਜੇ ਚੱਲੀਏ, ਤੇ ਕੱਲ ਵੀ ਇੰਨੇ ਕੁ ਵਜੇ ਬਣਿਆ, ਤੇ ਕੱਲ ਡੇਢ ਵਜੇ ਚੱਲੀਏ।
ਬੰਦਾ ਇੰਨੇ ਕੋਈ ਬਹਿੰਦਾ ਪਿਆ ਤੇ ਪੱਕਾ ਹੀ ਨਾ ਹੁਣ ਉਹਦੇ ਉਹਦੇ ਕੋਲ ਬਹੁਤ ਕਟਾ ਦਾ।
ਉਹਦੇ ਘਟਾਇਆ ਪੱਕਾ। ਉਹ ਯਾਰ ਬੋਦੀ ਕਰ ਛੱਡ।
ਉਹ ਲਾਸਟ ਤੇ ਜਾਂਦੀ ਰਹੇ ਕਟਾਈ ਜ਼ਿਆਦਾ।
ਆ ਨਹੀਂ ਵੱਢਣਾ, ਕੀ ਪਤਾ ਉੱਧਰ ਵੱਢਣੇ ਮੈਂ ਨਾਲ ਅੱਗੇ ਥੱਲੇ।
ਉਹ ਕੀ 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 ਖਵਾਇਸ਼ ਹੈ?
ਇਹਨੂੰ ਪੁੱਛੀ ਤੇਰਾ ਕਾਟਣਾ, ਪੁੱਛੀ ਮੋੜਾ ਪੁੱਛ ਤਾਂ ਹੀ ਪੁੱਛੀ, ਪੁੱਛਾਂ ਜਰਾ ਕੋਈ ਹਰਜ ਨਹੀਂ।
ਇੰਦਾ ਨਹੀਂ ਇੰਦਾ ਗਏ ਨਹੀਂ। भैया ये तुम तुम्हारा कट रहा है खेत? ये ताऊ जी का है। ठीक। साढ़े सात रबड़ दिन टोटी ना कर। हाँ।
ਮੱਠੀ ਤਾਂ ਤੋੜਨੀ ਨਹੀਂ,
ਰੋਟੀ ਮਾਂ ਮਹੀ ਕੁੱਤਾਂ ਦਾ ਲਈ ਪਾਈ ਪਈ ਸੀ ਮਾਜ ਦੇ।
ਇਵੇਂ ਇਹਨੂੰ ਕੁੱਟੇ ਤੈਨੂੰ ਪਤਾ ਲੱਗ ਜਾ।
ਇਹ ਧਰਮ ਨਾਲ ਐਂਟਰੀ ਮੈਂ ਪੁੰਡ ਕੁੱਟਣੀ ਹੈ।
ਤੇ ਅੱਜ ਦਾ ਆਪਣਾ ਇੰਨਾ ਹੀ ਬਲੌਗ ਆ, ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਵਿੱਚ। ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।